ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੂਰੇ ਵਿਭਾਗ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੂੰਗੀ, ਕਿਉਂਕਿ ਬਹੁਤ ਹੀ ਸੋਹਣਾ ਪ੍ਰੋਗਰਾਮ ਔਰ ਧੀਆਂ ਨਾਲ ਜੁੜਿਆ ਵਾ ਸਭ ਤੋਂ। ਔਰ ਮੈਂ ਆਪਣੀਆਂ ਬੇਟੀਆਂ ਨੂੰ, ਮਾਵਾਂ ਭੈਣਾਂ ਨੂੰ ਵੀ, ਸਾਰਿਆਂ ਨੂੰ ਇਸ ਮੁਬਾਰਕ ਮੌਕੇ 'ਤੇ ਦਿਲੋਂ ਮੁਬਾਰਕਬਾਦ ਦਿੰਦੀ ਹਾਂ।
ਮੈਡਮ, ਤੁਸੀਂ ਜਾ ਕੇ ਦੇਖਿਆ ਹੈ ਕਿਸ ਤਰੀਕੇ ਬੱਚੇ ਆਪਣੇ ਵੱਲੋਂ ਜ਼ੋਰ ਦਿਖਾ ਰਹੇ ਨੇ ਮੁਕਾਬਲੇ ਵਿੱਚ, ਉਹ ਕੀ ਕਹੋਗੇ?
ਮੈਨੂੰ ਲੱਗਦਾ ਕਿ ਪੁਰਾਣੇ ਕਲਚਰ ਨਾਲ ਜੋੜਨ ਲਈ ਵੀ ਇੱਕ ਵਧੀਆ ਉਪਰਾਲਾ, ਕਿਉਂਕਿ ਸਾਡੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਤੀਆਂ ਕੀ ਆ, ਪੀਂਘਾਂ ਕੀ ਆ, ਔਰ ਮਹਿੰਦੀ ਲਗਾ ਰਹੀਆਂ ਨੇ ਬੱਚੀਆਂ। ਮੈਨੂੰ ਲੱਗਦਾ ਕਿ ਇੰਨੀ ਵਧੀਆ ਐਫਰਟ ਕੀਤੀ ਗਈ ਹੈ ਕਿ ਬੱਚਿਆਂ ਨੂੰ ਆਪਣੀ ਜ਼ਮੀਨ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਹਰ ਜ਼ਿਲ੍ਹੇ ਵਿੱਚ ਹੋਣੇ ਚਾਹੀਦੇ ਨੇ। ਸੋ ਇੱਕ ਵਾਰ ਫਿਰ ਤੋਂ ਮੈਂ ਇਸ ਉਪਰਾਲੇ ਲਈ ਬਹੁਤ ਬਹੁਤ ਮੁਬਾਰਕਬਾਦ।
ਮੈਮ, ਇੱਕ ਫੀਡ ਦੀ ਗੱਲ ਕਰੀਏ, ਆਂਗਣਵਾੜੀ ਸੈਂਟਰ ਦੇ ਵਿੱਚ ਫੀਡ ਨੂੰ ਲੈ ਕੇ ਕਾਫੀ ਇਸ਼ੂ ਬਣਿਆ ਹੋਇਆ, ਲੇਕਿਨ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਦੇਖੋ ਜੀ, ਇਹ ਗੱਲ ਗਲਤ ਹੈ ਕਿ ਕੋਈ ਕਾਰਵਾਈ ਨਹੀਂ ਹੋਈ। ਅਸੀਂ ਪੂਰੇ ਜ਼ਿਲ੍ਹਿਆਂ ਦੇ ਵਿੱਚ ਚੈਕਿੰਗ ਕਰਵਾਈ ਹੈ ਪੂਰੀ, ਮੈਂ ਖੁਦ ਚੈੱਕ ਕਰਕੇ ਆਈ ਹਾਂ ਔਰ ਸੈਂਪਲ ਵੀ ਭਰਵਾਏ ਗਏ ਆ। ਕੋਈ ਲੈਬ ਤੋਂ ਵੀ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਮਾੜੀ ਰਿਪੋਰਟ ਨਹੀਂ ਆਈ। ਔਰ ਅਸੀਂ ਅੱਜ ਵੀ ਤਿਆਰ ਹਾਂ, ਕਿਤੇ ਵੀ ਕੋਈ ਵੀ ਜਾ ਕੇ, ਤੁਹਾਡੇ ਚੋਂ ਵੀ ਜਾ ਕੇ ਚੈੱਕ ਕਰ ਸਕਦਾ, ਅਗਰ ਕਿਤੇ ਗਲਤ ਹੋਏਗਾ ਤਾਂ ਉਸ 'ਤੇ ਕਾਰਵਾਈ ਹੋਏਗੀ।
ਮੈਡਮ ਜੀ, ਢਾਬਿਆਂ 'ਤੇ, ਘਰਾਂ 'ਚ ਛੋਟੇ ਛੋਟੇ ਬੱਚੇ ਕੰਮ ਕਰ ਰਹੇ ਨੇ, ਆਮ ਢਾਬਿਆਂ 'ਤੇ, ਕਰਿਆਨੇ ਦੁਕਾਨਾਂ 'ਤੇ।
ਮੈਂ ਪੰਜਾਬ ਪੰਜਾਬ ਸਰਕਾਰ ਵੱਲੋਂ
ਬਿਲਕੁਲ ਜੀ, ਔਰ ਮੈਂ ਇਸੇ ਮਹੀਨੇ ਇਹ ਮੁਹਿੰਮ ਸ਼ੁਰੂ ਕੀਤੀ ਸੀ, ਪਟਿਆਲੇ ਤੋਂ ਸ਼ੁਰੂ ਕੀਤੀ ਸੀ। ਅਸੀਂ ਢਾਬਿਆਂ ਤੋਂ ਚੱਕੇ ਸੀ ਬੱਚੇ, ਔਰ ਇਸ ਮਹੀਨੇ 'ਚ ਅਸੀਂ ਤਕਰੀਬਨ ਸੌ ਬੱਚੇ ਰੈਸਕਿਊ ਕੀਤੇ ਆ, ਔਰ ਉਹਨਾਂ ਨੂੰ ਕੱਲ੍ਹ ਸਪੋਂਸਰਸ਼ਿਪ ਵੀ ਅਸੀਂ ਸ਼ੁਰੂ ਕੀਤੀ ਹੈ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗੀ ਕਿ ਜਿੱਥੇ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਬੱਚਾ ਨਜ਼ਰ ਆਉਂਦਾ, ਸਾਨੂੰ ਦੱਸੋ। ਇੱਕ ਜ਼ੀਰੋ ਨੌ ਅੱਠ ਸਾਡਾ ਹੈਲਪਲਾਈਨ ਨੰਬਰ ਹੈ, ਅਸੀਂ ਇਮੀਡੀਏਟਲੀ ਉਹਨਾਂ 'ਤੇ ਕਾਰਵਾਈ
ਮੈਮ ਪੈਂਚ ਮੈਮ
ਇਹ ਤਕਰੀਬਨ ਸਾਰਿਆਂ 'ਤੇ ਹੀ ਆ ਅੱਸੀ ਪਰਸੈਂਟ।
ਬਿਲਕੁਲ ਜੀ, ਅਸੀਂ ਸਾਡੇ
ਪੈਨਸ਼ਨਾਂ ਦਾ ਸਿਸਟਮ ਇੰਨਾ ਬੁਰਾ ਹਾਲ ਹੈ ਇਸ ਟਾਈਮ, ਲੋਕ ਪਤਾ ਨਹੀਂ ਤੁਹਾਡੇ ਤੱਕ ਰਿਪੋਰਟ ਪਹੁੰਚਦੀ ਹੈ ਪਤਾ ਨਹੀਂ ਨਹੀਂ, ਪਰ ਇਸ ਟਾਈਮ ਇੰਨਾ ਮੰਦਾ ਹਾਲ ਆ, ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਮਾਰਨੇ ਪੈਂਦੇ, ਇੱਥੇ ਤੱਕ ਕਿ ਐਮ ਐਲ ਏ ਸਾਹਿਬ ਦੇ ਦਫ਼ਤਰ ਦੇ ਵੀ ਲੋਕ ਚੱਕਰ ਮਾਰਦੇ ਆ, ਉਹਨਾਂ ਦਾ ਕੰਮ ਹੀ ਨਹੀਂ ਹੋ ਰਿਹਾ ਜੀ, ਕੀ ਕਰਨਗੇ ਉਹ?
ਕਿਹੜੇ ਕੰਮ ਦੀ ਗੱਲ ਕਰਦੇ ਹੋ?
ਨਹੀਂ ਜੀ, ਇਹ ਬਿਲਕੁਲ ਗਲਤ ਗੱਲ ਹੈ।
ਪੈਨਸ਼ਨਾਂ ਵਗੈਰਾ
ਹਾਂ,
ਪੈਨਸ਼ਨ ਅਸੀਂ ਪਿੰਡਾਂ ਵਿੱਚ ਬੈਠੇ ਹਾਂ, ਫਾਰਮ ਭਰਦੇ ਹਾਂ ਪੈਨਸ਼ਨ।
ਫੋਰਮ ਹੀ ਭਰਦੀ ਆ ਜੀ, ਫੋਰਮ ਹੀ ਸੀਮਤ ਆ, ਤਿੰਨ ਤਿੰਨ ਵਾਰ ਲੋਕ ਫੋਰਮ ਭਰ ਚੁੱਕੇ ਨੇ ਤੇ
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਦੋ ਮਹੀਨੇ ਦੇ ਵਿੱਚ ਵਿੱਚ ਪੈਨਸ਼ਨਾਂ
ਦੇਖੋ,
ਉਹ ਫੋਰਮ ਭਰਨ ਤੱਕ ਰਹਿ ਗਿਆ ਸੀਮਤ, ਅੱਗੇ ਕੀ
ਲੱਗਦੀਆਂ ਲੱਗਦੀਆਂ।
ਜੇ
ਕਰਨਗੇ ਜੀ ਉਹ?
ਕੋਈ ਨਹੀਂ, ਲੇਟ ਹੋ ਗਏ, ਕਰਾਂਗੇ ਕਰਾਂਗੇ ਸਰ, ਐਮਸੀ ਖੜੇ ਆ।
ਪੈਨਸ਼ਨ ਜੇ ਪੈਨਸ਼ਨ ਨਹੀਂ ਲੱਗ ਰਹੀ ਤਾਂ ਅਸੀਂ ਕਾਰਨ ਨੂੰ ਪੁੱਛ ਲੈਂਦੇ ਕਿਉਂ ਨਹੀਂ ਲੱਗ ਰਹੀ ਪੈਨਸ਼ਨ।
ਹਾਂਜੀ, ਹੋਣਾ ਚਾਹੀਦਾ ਜੀ, ਉਹ ਤਾਂ ਜ਼ਰੂਰ
ਕੋਈ ਪਾਰਟੀਕੂਲਰ
ਨਹੀਂ, ਕੋਈ ਗੱਲ ਨਹੀਂ,
ਸੀਰੀਅਸ
ਹੈਗਾ ਦੱਸ ਦਿਓ।
ਹਾਂ, ਪਾਰਟੀਕੂਲਰ ਹੈ
ਲਓ। ਹਾਂਜੀ।
ਮੈਮ, ਇੱਕ ਤੁਸੀਂ
ਮੈਮ ਜੀ, ਨਹੀਂ ਲੱਗਦੀ।
ਦੱਸ ਦਿਓ ਫਿਰ ਲੋਕਲ।
ਗੱਲ ਕੀਤੀ ਹੈ, ਰੱਖੜੀਆਂ ਤੋਂ ਪਹਿਲਾਂ ਤੋਹਫਾ ਦੇਣ ਜਾ ਰਹੇ ਹੋ, ਕੀ ਹੈ ਉਹ?
ਹਾਂ ਬਿਲਕੁਲ ਜੀ, ਅਸੀਂ ਰੱਖੜੀ ਤੋਂ ਪਹਿਲਾਂ ਨਹੀਂ ਦੱਸਾਂਗੇ, ਰੱਖੜੀ ਤੇ ਹੀ ਦੱਸਾਂਗੇ ਧੀਆਂ ਭੈਣਾਂ ਲਈ।
ਮੈਮ, ਇੱਕ ਹਜ਼ਾਰ ਰੁਪਏ ਪੈਨਸ਼ਨ ਵਾਲੀ ਸਕੀਮ ਕਦੋਂ ਤੱਕ ਲਾਗੂ ਹੋ ਰਹੀ ਹੈ ਲੇਡੀਜ਼ ਨੂੰ?
ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਨੂੰ ਜਲਦੀ ਲਾਗੂ ਕਰੀਏ। ਇੱਥੇ ਜਿਹੜੀਆਂ ਸਟਾਲਸ ਲਗਾਈਆਂ ਗਈਆਂ, ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਨ ਵਾਲੀ ਇਹ ਚੀਜ਼ ਹੈ ਕਿ ਇੱਕ ਤਾਂ ਸਾਨੂੰ ਸੱਭਿਆਚਾਰ ਨਾਲ ਜੋੜਦੀ ਹੈ।
ਉਹ ਪੁਰਾਤਨ ਚੀਜ਼ਾਂ ਜਿਹੜੀਆਂ ਅਸੀਂ ਮਨੋਂ ਵਿਸਾਰ ਚੁੱਕੇ ਹਾਂ, ਭੁੱਲ ਚੁੱਕੇ ਹਾਂ, ਸਾਡੇ ਆਉਣ ਵਾਲੇ ਬੱਚਿਆਂ ਨੂੰ ਦਿਖਾਉਣ ਲਈ ਵੀ ਇੱਕ ਵਧੀਆ ਢੰਗ ਹੈ। ਔਰ ਮੈਨੂੰ ਲੱਗਦਾ ਕਿ ਕਈ ਚੀਜ਼ਾਂ ਇੰਨੀਆਂ ਬੈਨੀਫਿਸ਼ਰੀ ਹੁੰਦੀਆਂ ਨੇ ਸਾਡੇ ਲਈ, ਉਹ ਸਾਨੂੰ ਪਤਾ ਹੀ ਨਹੀਂ ਹੁੰਦਾ। ਸੋ ਉਹ ਚੀਜ਼ ਵੀ ਵਿੱਚ ਇਨਕਲੂਡ ਕੀਤੀ ਗਈ ਹੈ। ਸੋ ਉਹਦੇ ਲਈ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਉਹ ਜਿਹੜਾ ਪੁਰਾਤਨ ਸੱਭਿਆਚਾਰ ਆ ਦੁਬਾਰਾ ਕੱਢ ਕੇ ਲਿਆਏ ਆ। ਇਸ ਤੋਂ ਬਾਅਦ ਮੇਰੇ ਪਿੱਛੇ ਆਸ਼ੀਰਵਾਦ ਸਕੀਮ ਦੇ ਬੈਨੀਫਿਸ਼ਰੀ ਖੜ੍ਹੇ ਨੇ, ਜੋ ਇੱਕ ਤਰ੍ਹਾਂ ਨਾਲ ਸਰਕਾਰ ਦਾ ਧੰਨਵਾਦ ਕਰਨ ਆਏ ਨੇ। ਸੋ ਇਹ ਧੀਆਂ ਦੀ ਸਕੀਮ ਹੈ, ਧੀਆਂ ਨੂੰ ਅਸੀਂ ਪੈਸੇ ਦਿੰਦੇ ਹਾਂ ਉਹਨਾਂ ਦੇ ਵਿਆਹ ਦੇ ਉੱਪਰ, ਔਰ ਇਸ ਨੂੰ ਲਗਾਤਾਰ ਅਸੀਂ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ ਤਾਂ ਕਿ ਸਾਡੀਆਂ ਧੀਆਂ ਭੈਣਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਇਹ ਗੱਲ ਕੀਤੀ ਜਾਵੇ ਮੈਮ, ਐਮਐਲਏ ਸਾਹਿਬ ਵੀ ਤੁਹਾਡੇ ਧਿਆਨ 'ਚ ਲਿਆ ਚੁੱਕੇ ਨੇ, ਪ੍ਰਸ਼ਾਸਨ ਦੇ ਕਈ ਵਾਰ ਬਦਲੀਆਂ ਬਾਰੇ ਕਹਿ ਚੁੱਕੇ ਨੇ, ਕਈ ਅਧਿਕਾਰੀ ਕੰਮ ਨਹੀਂ ਕਰ ਰਹੇ, ਉਹ ਤਿੰਨ ਚਾਰ ਵਾਰ ਤੁਹਾਡੀ ਨੌਲੇਜ 'ਚ ਆ ਚੁੱਕੇ।
ਦੇਖੋ, ਜਾਂ ਤਾਂ ਤੁਸੀਂ ਪਾਰਟਿਕੂਲਰਲੀ ਦੱਸੋ ਕਿਹਦੀ ਬਦਲੀ ਕਰਾਉਣੀ ਹੈ, ਤਾਂ ਕੋਈ ਬਦਲੀ ਪੈਨਸ਼ਨ ਵਿਧਾਇਕ ਸਾਹਿਬ ਅੱਜ ਮਿਲੇ ਆ ਮੈਨੂੰ, ਤੇ ਜਿਹਦੀ ਕੋਈ ਪ੍ਰੋਬਲਮ ਹੈ ਉਹ ਕਰ
ਨਹੀਂ, ਪੈਨਸ਼ਨ ਨੂੰ ਲੈ ਕੇ, ਪੈਨਸ਼ਨ ਲੈ ਕੇ ਵਿਧਾਇਕ ਸਾਹਿਬ ਮਿਲੇ ਸੀ ਤੁਹਾਨੂੰ?
ਕਰਾ ਦਾਂਗੇ ਜਿਹੜਾ ਹੋਊਗਾ ਟੈਨਸ਼ਨ।
ਦਿੰਦੇ ਆ। ਇਹ ਕੋਈ ਤਰੀਕਾ ਥੋੜ੍ਹੀ ਹੁੰਦਾ।